ਅੱਜ ਸੀਗੀ ਦੋਸਤੋ ਪੁਲਿਸ ਛੁੱਟੀ ਤੇ ਪੁਲਿਸ ਕਹਿੰਦਾ ਫਿਰ ਅੱਜ ਮੈਂ ਸਪਰੇਅ ਕਰਾਉਣਾ ਤੁਹਾਡੇ ਨਾਲ। ਲਓ ਦੋਸਤੋ, ਫਿਰ ਆਪਾਂ ਆਖਿਆ ਆ ਜਾ ਜੁੜ ਜਾ। ਇਹ ਤਾਂ ਚੱਕਦਾ ਸੀਗਾ ਛੋਟੀ ਢੋਲਕੀ, ਮੈਂ ਆਖਿਆ ਨਾ ਉਹ ਭਰਾਵਾ, ਤੈਨੂੰ ਤਾਂ ਵੱਡੀ ਢੋਲਕੀ ਫੜਾਵਾਂਗੇ। ਫੇਰ ਕੀ ਹੋਣਾ ਦੋਸਤੋ, ਆਪਾਂ ਫਿਰ ਚਕਾਤੀ ਵੱਡੀ ਢੋਲਕੀ। ਲਓ ਵੇਖੋ ਹੁਣ ਲੱਦਿਆ ਜਾਂਦਾ ਨਾ, ਵੇਖੋ ਫਿਰ ਇੱਧਰ। ਫਿਰ ਪੁਲਿਸ ਦੀ ਨੌਕਰੀ ਤੇ ਫਿਰ ਖੇਤ ਵਿੱਚ ਥੋੜ੍ਹਾ ਫਰਕ, ਥੋੜ੍ਹਾ ਔਖਾ ਤਾਂ ਫਿਰ ਲੱਗਦਾ ਹੀ ਆ ਖੇਤ, ਫਿਰ ਕਦੋਂ ਅਗਲਾ ਢੋਲਕੀ ਚੱਕਦਾ ਅਕਸਰ ਨੂੰ। ਊਂ ਤਾਂ ਚਲੋ ਉਹ ਵੀ ਮਿਹਨਤੀ ਆ, ਚੱਲ ਆਪਾਂ ਉਹ ਵੀ ਚੱਲ ਵਧੀਆ ਕੰਮ। ਲਓ ਵੇਖੋ ਦੋਸਤੋ, ਫਿਰ ਅੱਜ ਛੁੱਟੀ ਸੀ ਤੇ ਐਤਵਾਰ ਸੀ ਤੇ ਆਪਾਂ ਅੱਜ ਮੈਂ ਕਿਹਾ ਚੱਲ ਫਾਇਦਾ ਠਾ ਲਈਏ। ਵੇਖੋ ਹੁਣ ਪੁੱਗਦਾ ਜਾਂਦਾ ਝੋਟਾ। ਲਓ ਵੇਖੋ ਦੋਸਤੋ, ਆਪਾਂ ਫਿਰ ਆਖਿਆ ਅੱਜ ਕਣਕ ਦੇ ਉੱਤੇ ਨੈਨੋ ਯੂਰੀਆ ਤੇ ਹੋਰ ਤਾਕਤ ਦੀ ਸਪਰੇਅ ਸਪਰੂ ਜੀ ਕਰ ਲਈਏ। ਲਓ ਵੇਖੋ ਦੋਸਤੋ, ਪੁੱਗਦਾ ਜਾਂਦਾ ਸਾਡਾ ਝੋਟਾ। ਫਿਰ ਇਹ ਥੋੜ੍ਹਾ ਜਿਹਾ ਹੁੰਦੀ ਤਾਂ ਔਖੀ ਆ ਪਰ ਚੱਕਣੀ ਜਿਹੜੀ ਹੁੰਦੀ ਆ ਦੂਜੀ ਢੋਲਕੀ ਆਹ ਪੈਟਰੋਲ ਵਾਲੀ, ਜਿਹੜੀ ਬੈਟਰੀ ਵਾਲੀ, ਉਹਦਾ ਫਰਕ ਤਾਂ ਫਿਰ ਹੁੰਦਾ ਹੀ ਆ ਅਕਸਰ ਨੂੰ ਦੋਸਤੋ। ਅੱਜ ਬਹੁਤ ਸੋਹਣੀ ਧੁੱਪ ਧੁੱਪ ਨਿਕਲੀ ਆ ਦੋਸਤੋ, ਵਾਹਿਗੁਰੂ ਜੀ ਦੀ ਕਿਰਪਾ ਨਾਲ। ਠੀਕ ਆ ਜੀ, ਵਧੀਆ ਅੱਜ ਦਿਨ ਲੱਗਿਆ ਤੇ ਮੈਂ ਚੱਲ ਅੱਜ ਕੱਲ੍ਹ ਨੂੰ ਫਿਰ ਮੈਂ ਕਿਹਾ ਮੈਂ ਭੜਕਾ ਦੂੰ ਜਿਹੜੀ ਫਿਰ ਰਹਿ ਗਈ। ਮੈਂ ਤੁਹਾਨੂੰ ਦਿਖਾਉਣਾ ਦੋਸਤੋ, ਠੀਕ ਆ ਜੀ, ਜੁੜੇ ਰਹੋ live ਦੇ ਨਾਲ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਆ ਜੀ। Deep Jatt Kotbhai channel ਨੂੰ ਆਪਾਂ ਵਧੀਆ ਵਧੀਆ ਵੀਡੀਓ ਪਾਵਾਂਗੇ। ਤੇ ਇੱਕ ਦੋਸਤੋ ਹੋਰ ਬੇਨਤੀ ਆ, ਆਪਣੇ ਫੇਸਬੁੱਕ ਪੇਜ ਨੂੰ Deep Jatt Kotbhai ਨੂੰ ਪਲੀਜ਼ ਸਾਰਿਆਂ ਨੇ ਲਾਈਕ ਜ਼ਰੂਰ ਕਰ ਦਿਓ ਤੇ ਜੀ ਫੋਲੋ ਕਰ ਲਿਓ, ਠੀਕ ਆ ਜੀ। ਲਓ ਵੇਖੋ ਦੋਸਤੋ, ਆਪਾਂ ਪਾਈ ਜਾਂਦੇ ਆ ਨੈਨੋ ਯੂਰੀਆ। ਆਹ ਵੇਖੋ ਦੋਸਤੋ, ਇਹਦਾ ਕਿੰਨਾ ਕੁ ਰਿਜ਼ਲਟ ਆ, ਕਮੈਂਟ ਕਰਕੇ ਦੱਸਿਓ ਕਿਸਾਨ ਵੀਰ ਭਰਾ, ਠੀਕ ਆ ਜੀ। ਆਪਾਂ ਛਿੜਕੀ ਜਾਂਦੇ ਆਹ ਤੇ ਹੋਰ ਆਪਾਂ DAP ਕੋ ਛਿੜਕੀ ਜਾਂਦੇ ਆ ਡੋਜ਼। ਫਿਰ ਚੱਕ ਤੇ ਚੌਂਟੇ, ਫਿਰ ਕਾਲੀ ਡੰਝ ਹੋ ਜੂ। ਇਹ ਤੇ ਆਪਾਂ ਪਹਿਲਾਂ ਛਿੜਕੀ ਸੀਗੀ। ਵੇਖੋ ਇੱਧਰ ਕਾਲੀ ਕਾਲੀ, ਇਹਦੇ ਨਾ ਆਪਾਂ ਥੋੜ੍ਹੀ ਨਾ ਦੂਜੀ ਦੋਸਤੋ ਆਪਾਂ ਸਪਰੇਅ ਛਿੜਕਤੀ ਸੀਗੀ ਗੁੱਲੀ ਡੰਡੇ ਵਾਲੀ, ਪੀਲੀ ਹੋ ਗਈ ਸੀਗੀ ਕਣਕ, ਤਾਂ ਕਰਕੇ ਆਪਾਂ ਫਿਰ ਅੱਜ ਤਾਕਤ ਦੀ ਕਰੀ ਜਾਂਦੇ ਆ ਸਪਰੇਅ। ਵੇਖੋ ਇੱਧਰ ਪੁੱਗਦਾ ਆਉਂਦਾ। ਚੱਲ ਸ਼ੇਰਾ ਚੱਲ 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 ਬੱਲੇ, ਚੱਕ ਦੇ ਝੋਟੇ ਚੱਕ ਤੇ। ਹਾਂ ਚੱਜ ਨਾਲ ਚੱਜ ਨਾਲ, ਵੈਰੀ ਗੁੱਡ। ਪੁਲਿਸ ਗਏ ਫਿਰ ਅੱਜ ਹਨੇਰੀ ਲਿਆ ਦੀ ਆਪਾਂ, ਫਿਰ ਚਕਾ ਤੀ ਵੱਡੀ ਮੈਂ ਦੂਜੀ ਫਿਰ ਢੋਲਕੀ ਅੱਜ ਆਪਾਂ ਫਿਰ ਪੈਟਰੋਲ ਵਾਲੀ। ਲੱਦਦਾ ਆਉਂਦਾ ਹੁਣ ਵੇਖ ਪੈਰਾਂ ਤੇ। ਹਟ ਹਟ ਹਟ, ਇਹ ਕੰਮ ਨਹੀਂ ਕਰਨਾ ਬੱਚਾ, ਆ ਜਾ ਆ ਜਾ, ਸ਼ਾਬਾਸ਼। ਲਓ ਜੀ ਦੋਸਤੋ, ਠੀਕ ਆ ਜੀ। ਆ ਜਾ ਆ ਜਾ ਆ ਜਾ ਆ ਜਾ। ਚੱਕ ਤੇ ਸੂਰਜ ਦੀ ਟਿੱਕੀ ਛਿਪੀ ਜਾਂਦੀ ਆ ਮਿੱਤਰਾ, ਫਿਰ ਤਾਂ ਤਰੇਲ ਹੀ ਪੈਣ ਲੱਗ ਪਊ, ਫਿਰ ਤਾਂ ਕੋਈ ਫਾਇਦਾ ਹੀ ਨਹੀਂ। ਚੱਕ ਤੇ ਫੱਟੇ। ਲਓ ਜੀ ਦੋਸਤੋ, ਲਓ ਦੋਸਤੋ, ਚੱਲ ਸ਼ੇਰਾ ਚੱਲ। ਸੂਰਜ ਦੀ ਟਿੱਕੀ ਛਿਪੀ ਜਾਂਦੀ ਆ, ਫਿਰ ਤਾਂ ਸੂਰਜ ਹੀ ਛਿਪ ਜੂਗਾ ਪਤੰਦਰ ਦਿਆ। ਭੱਜ ਕੇ ਨਹੀਂ ਛੜਕਦਾ ਸਾਡਾ ਬੰਦਾ, ਹੌਲੀ ਬਾਹਲਾ ਤੁਰਦਾ ਦੋਸਤੋ। ਵੇਖੋ ਜੀ, ਢੋਲਕੀ ਬਾਹਲੀ ਭਾਰੀ ਆ ਨਾ, ਤਿੰਨ ਚਾਰ ਬਾਲਟੀਆਂ ਪੈ ਜਾਂਦੀਆਂ, ਉਹ ਵੀ ਪਤੰਦਰ ਕੀ ਕਰੇ ਪੁਲਿਸ। ਲਓ ਜੀ, ਵੇਖੋ ਦੋਸਤੋ, ਧੁੰਦ ਜੀ ਵੀ ਹੁਣ ਤਾਂ ਡਿੱਗਣ ਲੱਗ ਪਈ ਆ। ਮੈਂ ਤਾਂ ਕਿਹਾ ਸੀ ਰਹਿਣ ਦੇ ਤੂੰ, ਹਾਂ ਪੰਗਾ ਲੈ ਸਪਰੇਅ ਦਾ, ਇਹ ਪਤੰਦਰ ਦਾ ਮੰਨਿਆ ਨਹੀਂ। ਕਹਿੰਦਾ ਮੈਂ ਕੱਲ੍ਹ ਨੂੰ ਡਿਊਟੀ ਜਾਣਾ। ਮੈਂ ਕਿਹਾ ਚੱਲ ਆ ਜਾ ਫਿਰ, ਮੈਂ ਕਰਦਾ ਤੈਨੂੰ ਲੋਟ। ਲਓ ਜੀ, ਸੂਰਜ ਦੀ ਟਿੱਕੀ ਜੀ ਚੱਲ ਮੋਟੀ ਮੋਟੀ ਕਰਤੇ, ਜਿਹੜੀ ਮਾੜੀ ਮੋਟੀ ਰਹਿ ਗਈ ਚੱਲ ਮੈਂ ਕਰ ਦੂੰਗਾ। ਹਾਂ, ਪੀਲੀ ਸੀਗੀ ਕਣਕ ਫਿਰ ਯਾਰ, ਜਦ ਤੈਨੂੰ ਮੈਂ ਮੂਡ ਤੋਂ ਆਉਂਦਾ ਤੇਰੇ ਸਪਰੇਅ ਤੇ। ਹੁਣ ਵੇਖੀ 2 ਦਿਨਾਂ ਬਾਅਦ ਕਣਕ ਬਣਦੀ। ਹੁਣ ਤੁੰਨਿਆ ਫਿਰ ਮੂਡ, ਹੁਣ ਵੇਖੀ ਫਿਰ ਕਾਲੀ ਡੰਝ ਹੁੰਦੀ ਇਹਦੇ ਵਾਂਗੂ ਕਣਕ। ਐਂ ਹੋਊਗੀ ਫਿਰ ਥੋੜੇ ਦਿਨਾਂ ਨੂੰ, ਪੀਲੀ ਜਿਹੀ ਹੁੰਦੀ ਸੀ। ਮੈਂ ਕਿਹਾ ਖੜ ਜਾ ਕਰਾਂ, ਪੁਲਿਸ ਕੇ ਚਕਾਤੀ ਫਿਰ ਢੋਲਕੀ। ਅੱਜ ਸੀਗਾ ਐਤਵਾਰ, ਛੁੱਟੀ। ਲਓ ਬੁਗਦਾ ਆਉਂਦਾ ਸਾਡਾ ਫਿਰ ਝੋਟਾ ਪੁਲਿਸ ਦਾ। ਅੱਜ ਸੀਗਾ ਘਰੇ ਤੇ ਮੈਂ ਕਿਹਾ ਇਹਦੀ ਛੁੱਟੀ ਦਾ ਫਾਇਦਾ ਠਾ ਲਈਏ ਚੱਲ। ਲਓ ਵੀ ਦੋਸਤੋ, ਵੇਖੋ ਜੀ। ਚੱਲ ਚੱਲ ਚੱਲ, ਚੱਕ ਦੇ ਫੱਟੇ, ਚੱਕ ਦੇ। 35 ਢੋਲਕੀਆਂ ਪਾਤੀਆਂ, ਇਹ ਵੀ ਹੁਣ ਹੰਭਿਆ ਹੀ ਪਿਆ, ਪਰ ਪਰੇ ਹੀ ਹੋ ਜਾਓ, ਭੁੱਛਰਿਆ ਫਿਰਦਾ ਇਹ ਵੀ ਹੁਣ। ਚੱਜ ਚੱਜ ਨਾਲ ਨਵਾ ਦੇ ਇਹਨੂੰ, ਏਦੂੰ ਮੁੜ ਕਿਹੜੀ ਪੀਲੀ ਨਾ ਹੋਵੇ, ਮੂਡ ਤੋਂ ਤੁੰਨ ਤੇ ਰੇਹ ਦਾ ਹੁਣ। ਤੇ ਫਿਰ ਕਹਿੰਦੇ ਆ ਨਾ ਬਈ ਖਾਰੀ ਹੋ ਗਈ, ਰੋਟੀ ਸਵਾਦ ਨਹੀਂ ਲੱਗਦੀ ਤੇ ਤੇਜ਼ਾਬ ਨਹੀਂ ਬਣਦਾ। ਹੋਰ ਫਿਰ ਲਓ ਵੇਖੋ। ਹੌਲੀ ਤੁਰਦਾ ਸਾਡਾ ਬੰਦਾ ਤੇ ਇਹ ਨਹੀਂ ਤੁਰਦਾ ਭੱਜ ਕੇ ਸੜਕ ਤੇ ਪਤੰਦਰ ਦਿਆ। ਲਓ ਜੀ ਦੋਸਤੋ, ਜਿੰਨਾ ਚਿਕਰ ਨਿਸਰਦੀ ਨੀ ਨਾ, ਓਨਾ ਚਿਕਰ ਵੀ ਸਪਰੇਆਂ ਕਰੀ ਜਾਣਗੇ, ਫਿਰ ਕਹਿੰਦੇ ਆ ਤੇਜ਼ਾਬ ਬਣਦਾ। ਸਹੀ ਗੱਲ ਆ ਨਾ ਜੀ? ਵੇਖੋ ਦੋਸਤੋ, ਹਜੇ ਨਾ ਜਿਹੜੀ ਧੁੰਦ ਪਦੀ ਤਰੇਲ ਜੀ ਸੀਗੀ, ਹਜੇ ਨਹੀਂ ਲਹੀ। ਲਓ ਵੇਖੋ, ਫਿਰ ਇੱਧਰ ਆਹ ਵੇਖੋ ਜੀ, ਹਜੇ ਵੀ ਤਰੇਲ ਜੀ ਪਈ ਪਈ ਆ, ਲਹੀ ਨਹੀਂ। ਇਹ ਤਾਂ ਨਾ ਜੀ ਦੋਸਤੋ ਜਿਹੜੇ ਆ ਤੁਸੀਂ ਵੇਖੀ ਜਾਂਦੇ ਆ, ਜਿਵੇਂ ਆਹ ਵੇਖੋ ਜੀ, ਇਹ ਤਾਂ ਨਾ ਕੁਦਰਤ ਦੁਆਰਾ ਨਾ ਜੀ ਆਪੇ ਇਲਾਜ ਹੁੰਦਾ ਹੁੰਦਾ ਜੀ ਕਣਕ ਦਾ। ਅਗਲਾ ਕਹਿ ਦਿੰਦਾ ਵੀ ਰੇਹ ਕਰ ਤੋ, ਸਪਰੇਅ ਕਰ ਤੋ, ਚੱਲ ਅਸੀਂ ਵੀ ਕਰੀ ਜਾਂਦੇ ਆ, ਮੰਨਦਾ, ਚੱਲ ਮੈਂ ਵੀ ਕਰੀ ਜਾਂਦਾ, ਠੀਕ ਆ ਦੋਸਤੋ। ਆਹ ਵੇਖੋ, ਇਹ ਨਾ ਜਿਵੇਂ ਹੁਣ ਧੁੱਪ ਪਈ ਜਾਂਦੀ ਆ, ਠੀਕ ਆ ਦੋਸਤੋ, ਜਿਵੇਂ ਹੁਣ ਤਰੇਲ ਪਈ ਜਾਂਦੀ ਆ, ਤੁਸੀਂ ਵੇਖੀ ਜਾਂਦੇ। ਇਹ ਨਾ ਜੀ ਕੁਦਰਤ ਦੁਆਰਾ ਆਪੇ ਇਲਾਜ ਹੁੰਦਾ ਹੁੰਦਾ ਜੀ ਕਣਕ ਦਾ। ਆਹ ਵੇਖੋ ਜੀ, ਆਪੇ ਕੁਦਰਤ ਇਲਾਜ ਕਰਦੀ ਹੁੰਦੀ ਆ, jatt ਕਾਹਲ ਕਰਨ ਲੱਗ ਜਾਂਦਾ। ਹੁਣ ਜਿਵੇਂ ਚਲੋ ਮੈਂ ਵੀ ਚੱਲ ਮੰਨਦਾ ਚੱਲ ਗਲਤੀ। ਆਹ ਵੇਖੋ, ਅਗਲਾ ਕਹਿੰਦਾ ਵੀ ਪੀਲੀ ਪੈ ਗਈ ਕਣਕ, ਅਗਲਾ ਸਪਰੇਅ ਦਾ ਮੂਡ ਤੁੰਨ ਦਿੰਦਾ। ਲਓ ਜੀ ਵੇਖੋ ਦੋਸਤੋ, ਹੈ ਤਾਂ ਗਲਤ ਗੱਲ, ਚਲੋ ਪਰ ਅਗਲਾ ਕੀ ਕੀ ਕਰ ਸਕਦਾ, ਚਲੋ ਕੀ ਕਹਿ ਸਕਦੇ ਹਾਂ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ ਜੀ, ਬਾਬਾ ਭਲੀ ਕਰੇ। ਤੇ ਆਪਣੇ Deep Jatt Kotbhai Facebook page ਨੂੰ ਜੀ ਫੋਲੋ ਕਰ ਲਿਓ, ਠੀਕ ਹੈ ਜੀ। ਮਿਲਦੇ ਹਾਂ ਜੀ ਨਵੀਂ ਵੀਡੀਓ ਨਾਲ ਜੀ।